ਮੈਂ ਉਹਦੇ ਨਾ ਜਦੋਂ ਉਹ Income Tax ਵਾਲੇ ਭੈਣ ਭਰਾ ਆਏ ਆ,
ਹਾਂ।
ਤਾਂ ਹੁਣ ਮੇਰੇ ਨਾਲ ਕਿੰਨੀਆਂ ਕੁ ਗੱਲਾਂ ਕਰਨ ਹਨਾ, ਹੁਣ ਇੰਨਾ ਕੁਝ ਦੱਸਣ ਤੇ ਹੁਣ ਕਿੰਨਾ ਕੁ ਟਾਈਮ ਲੱਗੂ।
ਬਿਲਕੁਲ ਸਹੀ ਗੱਲ ਹੈ।
ਤਾਂ ਮੈਂ ਉਹਨਾਂ ਨੂੰ ਆਪ ਹੀ ਆਖਿਆ, ਮੈਂ ਜੇ ਮਾਈਂਡ ਨਹੀਂ ਕਰੋਗੇ ਤੁਹਾਨੂੰ ਗੀਤ ਸੁਣਾਵਾਂ?
ਅੱਛਾ।
ਹਾਂ।
ਹਾਂ।
ਤਾਂ ਉਹ ਸਾਰੇ ਬੈਠ ਗਏ।
ਹਾਂ।
ਤਾਂ ਮੈਂ ਉਹਨਾਂ ਨੂੰ ਆਹ ਗੀਤ ਸੁਣਾਇਆ
ਹਾਂ।
ਕਿ ਮੈਂ 100 ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ, ਉਹ ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ ਓਏ, ਪਰ ਅੰਦਰੋਂ ਨਾਤੇ ਤੋੜ ਲਏ।
ਕਿਆ ਬਾਤ!
ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਓਏ ਉਹਨੇ ਜੋ ਦੇਣਾ ਓਹੀਓ ਖਾਣਾ, ਮੈਂ ਉਹਦੀਆਂ ਗੱਠੜੀਆਂ ਬੰਨ੍ਹ ਬੈਠਾ, ਉਹ ਬਾਈ ਜਿਹੜਾ ਨਾਲ ਨਹੀਂ ਜਾਣਾ। ਆ ਗਈ ਚਿੱਠੀ ਤੇ ਆਵਾਜ਼ ਪੈ ਗਈ, ਮੈਂ ਰੋ ਰੋ ਕਰੀ ਤਿਆਰੀ ਓ। ਓਏ ਆ ਗਈ ਚਿੱਠੀ ਤੇ ਆਵਾਜ਼ ਪੈ ਗਈ, ਮੈਂ ਰੋ ਰੋ ਕਰੀ ਤਿਆਰੀ, ਉਹ ਬੰਨ੍ਹੀ ਗੱਠੜੀ ਮੈਂ ਚੁੱਕਣ ਲੱਗਾ ਓਏ, ਉਹਨੇ ਪਰੇ ਵਗਾ ਕੇ ਮਾਰੀ। ਉਸ ਗੱਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਤੇ ਕੱਲਾ ਕੱਲਾ ਯਾਰ ਸੀ ਮੇਰਾ, ਓਏ ਸੱਚ ਜਾਣਿਓ ਸੰਸਾਰ ਸੀ ਮੇਰਾ।
ਕਿਆ ਬਾਤ!
ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਉਹ ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਉਹ ਮੈਨੂੰ ਇੰਨਾ ਹੀ ਲਾਂਬੂ ਲਾਣਾ, ਮੈਂ ਉਹਦੀਆਂ ਗੱਠੜੀਆਂ ਬੰਨ੍ਹ ਬੈਠਾ, ਉਹ ਬਾਈ ਜਿਹੜਾ ਨਾਲ ਨਹੀਂ ਜਾਣਾ।
ਕਿਆ ਬਾਤ ਹੈ! ਫਿਰ ਕੀ ਰਿਐਕਸ਼ਨ ਸੀ ਉਹਨਾਂ ਦਾ?
ਨਹੀਂ, ਉਹ ਵੀ ਸਾਰੇ ਮੈਨੂੰ ਤਾਂ ਉਹ ਮੈਡੀਟੇਸ਼ਨ ਵਾਲੇ ਬੰਦੇ ਲੱਗੇ ਸਾਰੇ, ਜਿਹੜੇ ਬਾਈ ਕਮਿਸ਼ਨਰ ਸੀ ਜਾਂ ਜਿਹੜੇ ਡਿਪਟੀ ਸੀ।
ਅੱਛਾ। ਹੂੰ
ਸੋ ਉਹ ਸਾਰੇ ਮੈਨੂੰ ਤਾਂ ਲੱਗੇ ਇਦਾਂ ਹੀ ਕਿ ਠੀਕ ਹੈ, ਉਹਨਾਂ ਦੀ ਜੌਬ ਆ ਬਾਈ, ਆਫੀਸਰ ਲੋਕ ਨੇ, ਆਪਣੀਆਂ ਡਿਊਟੀਆਂ ਤੇ ਨੇ, ਆਪਣਾ ਕੰਮ ਕਰਨ ਆਏ ਨੇ।
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ। ਹਾਂ, ਯੂਨੀਵਰਸਿਟੀ ਦਾ ਕੰਵਰ ਗਰੇਵਾਲ ਦੀ ਜ਼ਿੰਦਗੀ 'ਚ ਕੀ ਰੋਲ ਰਿਹਾ?
ਯੂਨੀਵਰਸਿਟੀ ਨੇ ਮੈਨੂੰ ਬੜਾ ਕੁਝ ਸਿਖਾਇਆ ਬਾਈ, ਹਨਾ। ਯੂਨੀਵਰਸਿਟੀ 'ਚ ਜਾਣੀ ਰਾਜਾ ਬਣਾ ਕੇ ਰੱਖਿਆ ਮੈਨੂੰ ਮਹਾਰਾਜ ਨੇ ਉੱਥੇ, ਤੇ ਹਰ ਸਟੇਜ ਤੇ ਕੰਵਰ ਹੁੰਦਾ ਸੀ।
ਹੂੰ।
ਉਹ ਭਾਵੇਂ ਕੋਈ ਯੂਥ ਵੈਲਫੇਅਰ ਦੀ ਸਟੇਜ ਸੀ, ਉਹ ਕੋਈ ਭਾਵੇਂ ਸਾਡੇ ਮਿਊਜ਼ਿਕ ਡਿਪਾਰਟਮੈਂਟ ਦੀ ਸਟੇਜ ਸੀ, ਉਹ ਭਾਵੇਂ ਥੀਏਟਰ ਡਿਪਾਰਟਮੈਂਟ ਦੀ ਸਟੇਜ ਸੀ, ਉੱਥੇ ਬੈਕਗ੍ਰਾਉਂਡ ਮਿਊਜ਼ਿਕ ਕਰਦਾ ਸੀ ਮੈਂ। ਉਹ ਕੋਈ ਡਾਂਸ ਡਿਪਾਰਟਮੈਂਟ ਦੀ ਸਟੇਜ ਸੀ, ਪਿੱਛੇ ਠੁਮਰੀਆਂ ਗਾਉਣੀਆਂ, ਉਹਨਾਂ ਨਾਲ ਕੁਝ ਹੋਰ ਖਿਆਲ ਗਾਉਣੇ, ਤਾਂ ਸੰਗੀਤ ਹੀ ਸੰਗੀਤ ਸੀ ਮੇਰੇ ਆਸੇ।